ਜਲੰਧਰ ਜ਼ਿਮਨੀ ਚੋਣ ਜਿੱਤਣ ਵਾਲੇ mohinder bhagat ਨੂੰ ਬਣਾਇਆ ਜਾ ਸਕਦਾ ਹੈ ਪੰਜਾਬ ਦਾ ਨਵਾਂ ਖੇਡ ਮੰਤਰੀ। mohinder bhagat ਜੋ ਜਲੰਧਰ ਦੀ ਵੈਸਟ ਹਲਕੇ ਦੀ ਜ਼ਿਮਨੀ ਚੋਣ ਵੱਡੀ ਲੀਡ ਨਾਲ ਜਿੱਤੇ ਤੇ ਜਿੱਤ ਕੇ ਦੁਬਾਰਾ ਤੋਂ ਆਮ ਆਦਮੀ ਪਾਰਟੀ ਦੀ ਇਹ ਸੀਟ ਆਮ ਆਦਮੀ ਪਾਰਟੀ ਦੀ ਝੋਲੀ ਪਾਈ ਤੇ ਚੋਣ ਪ੍ਰਚਾਰ ਦੌਰਾਨ bhagwant mann ਨੇ ਵੀ ਇਸ ਤਰ੍ਹਾਂ ਗੱਲਾਂ ਗੱਲਾਂ ਵਿੱਚ ਕਿਹਾ ਸੀ ਕਿ mohinder bhagat ਨੂੰ ਤੁਸੀਂ ਵਿਧਾਨ ਸਭਾ ਦੀਆਂ ਪੌੜੀਆਂ ਚੜਾਓ, ਅਗਲੀਆਂ ਪੌੜੀਆਂ ਚੜਾਉਣ ਦਾ ਕੰਮ ਮੇਰਾ। ਤੇ ਹੋ ਸਕਦਾ ਹੈ ਕਿ bhagwant mann mohinder bhagat ਨੂੰ ਜਲਦ ਹੀ ਨਵਾਂ ਮੰਤਰੀ ਐਲਾਨ ਦੇਣ।
ਪੱਛਮੀ ਤੋਂ ਜਿੱਤੋਗੇ, ਉਹ ਜਿਹੜਾ ਬਟਨ ਹੈ ਨਾ, ਉਹ ਝਾੜੂ ਦਾ ਨਹੀਂ ਹੈਗਾ। ਪੰਜਵੇਂ ਨੰਬਰ ਤੇ ਜਿਹੜਾ ਬਟਨ ਹੈ ਉਹ ਝਾੜੂ ਦਾ ਨਹੀਂ ਹੈਗਾ, ਉਹ ਤੁਹਾਡੇ ਪਰਿਵਾਰ ਦੀ ਕਿਸਮਤ ਦਾ ਬਟਨ ਹੈ। ਦੱਬ ਦਿਓ, ਇੱਕ ਵਾਰੀ ਪੌੜੀਆਂ ਚੜਾ ਦਿਓ ਵਿਧਾਨ ਸਭਾ ਦੀਆਂ mohinder bhagat ਨੂੰ, ਉਦੋਂ ਅੱਗੇ ਵਾਲੀਆਂ ਪੌੜੀਆਂ ਚੜਾਉਣ ਦਾ ਕੰਮ ਮੇਰਾ ਹੈ, ਫਿਰ ਤੁਹਾਨੂੰ ਕੋਈ ਲਾਂਭਾ ਨਹੀਂ ਆਊਗਾ। ਇੱਥੇ ਸਰਕਾਰ 'ਚ ਹਿੱਸਾ ਪੈਂਦਾ, ਤੁਹਾਡਾ ਆਪਦਾ ਬੰਦਾ ਹੈ, ਸਾਊ ਬੰਦਾ, ਜਦੋਂ ਮਰਜ਼ੀ ਮੇਰੇ ਕੋਲੇ ਆ ਜਾਣ। mohinder bhagat ਜੀ ਦੀ ਐਪਲੀਕੇਸ਼ਨ ਹੋਊਗੀ, ਸਾਈਨ ਮੇਰੇ ਹੋਣਗੇ, ਪੈਸੇ ਦੀ ਕੋਈ ਦਿੱਕਤ ਨਹੀਂ ਆਊਗੀ।
ਮੀਤ ਹੇਅਰ ਦੇ ਸੰਗਰੂਰ ਤੋਂ ਐਮਪੀ ਬਣਨ ਬਾਅਦ ਖੇਡ ਮੰਤਰੀ ਦੀ ਕੁਰਸੀ ਖਾਲੀ ਹੋ ਗਈ ਹੈ ਤੇ mohinder bhagat Jalandhar ਤੋਂ ਵਿਧਾਇਕ ਬਣੇ ਨੇ, ਜਿੱਥੇ ਸਭ ਤੋਂ ਵੱਡੀ ਸਪੋਰਟਸ ਇੰਡਸਟਰੀ ਵੀ ਹੈ ਤੇ mohinder bhagat ਦਾ ਪਰਿਵਾਰ ਵੀ ਖੇਡ ਇੰਡਸਟਰੀ ਦੇ ਨਾਲ ਕਈ ਸਾਲਾਂ ਤੋਂ ਜੁੜਿਆ ਹੋਇਆ ਹੈ, ਜਿਸ ਕਾਰਨ ਹੋ ਸਕਦਾ ਹੈ ਕਿ mohinder bhagat ਨੂੰ ਪੰਜਾਬ ਦਾ ਨਵਾਂ ਖੇਡ ਮੰਤਰੀ ਬਣਾ ਦਿੱਤਾ ਜਾਵੇ। ਇਸ ਤੋਂ ਪਹਿਲਾਂ mohinder bhagat ਦੇ ਪਿਤਾ ਚੁੰਨੀ ਲਾਲ ਭਗਤ ਵੀ ਬੀਜੇਪੀ ਅਕਾਲੀ ਦਲ ਸਰਕਾਰ 'ਚ ਕੈਬਨਿਟ ਮੰਤਰੀ ਰਹਿ ਚੁੱਕੇ ਨੇ ਤੇ ਹੁਣ mohinder bhagat ਦੇ ਮੰਤਰੀ ਬਣਨ ਦੀਆਂ ਚਰਚਾਵਾਂ ਸੋਸ਼ਲ ਮੀਡੀਆ ਤੇ ਤੇਜ਼ ਹੋ ਚੁੱਕੀਆਂ ਨੇ। ਤੁਹਾਡਾ ਕੀ ਕੁਝ ਕਹਿਣਾ ਹੈ? ਤੁਸੀਂ ਵੀ ਇਸ ਬਾਰੇ ਕਮੈਂਟ ਕਰਕੇ ਜ਼ਰੂਰ ਦੱਸੋ।